ਫਿਰ ਜਿਹੜੀ ਤੁਸੀਂ ਦੱਸ ਰਹੇ ਹੋ ਵੀ ਇੱਥੇ ਗੱਡੀ ਲੈ ਕੇ ਆਂਦੀ ਹੈ ਸਮਾਨ ਤੁਹਾਡਾ, ਤੁਸੀਂ ਉੱਥੇ ਮਤਲਬ ਥਾਣੇ ਦੇ ਮੁਲਾਜ਼ਮ ਨਹੀਂ ਹੈਗੇ ਕੁਛ? ਨਹੀਂ
ਨਹੀਂ, ਮੁਲਾਜ਼ਮ ਨਹੀਂ ਹੈਗੇ, Carpenter ਦਾ ਕੰਮ ਕਰਦੇ ਅੰਦਰ, ਕੈਬਨ ਬਣਾ ਰਹੇ ਹਾਂ ਅਸੀਂ।
ਕਰ ਰਹੇ ਹੋ ਕੋਈ? ਤੁਹਾਨੂੰ ਭੇਜਦਾ ਗੱਡੀ ਚਲਾ ਕੇ, ਉਹ ਕਿਉਂ ਕਾਰਨ?
ਹਾਂਜੀ ਹਾਂ। ਕਾਰਨ ਹੈ ਨਹੀਂ ਸੀ ਮੁਲਾਜ਼ਮ ਕੋਈ।
ਗੱਡੀ ਲੈ ਕੇ ਆਏ ਹੋ ਜਿਹੜੀ ਵਾਈਟ ਕਲਰ ਦੀ ਬਿਨਾਂ ਨੰਬਰ ਪਲੇਟਾਂ ਵਾਲੀ, ਉਹ ਗੱਡੀ ਪ੍ਰਾਈਵੇਟ ਹੈ ਸਰਕਾਰੀ ਹੈ?
ਨਹੀਂ, ਮੈਂ ਨਹੀਂ ਆਇਆ ਜੀ, ਮੈਂ ਤਾਂ ਚੌਂਕੀ ਵਾਲਿਆਂ ਦੇ ਨਾਲ ਆਇਆ ਬਾਈ। ਮੈਂ ਅੰਦਰ ਨਹੀਂ ਗਿਆ ਜੀ, ਮੈਨੂੰ ਕੁਛ ਨਹੀਂ ਪਤਾ। ਮੈਨੂੰ ਭਾਜੀ ਨਹੀਂ ਜੀ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਮਿਸਰਾ ਜਾਣ ਆਏ ਸੀਗੇ।
ਮੁਲਾਜ਼ਮ ਨਾਲ ਸੀ ਵਰਦੀ ਵਾਲੇ, ਸਾਨੂੰ ਕਿਸੇ ਨੇ ਰੋਕਿਆ ਵੀ ਨਹੀਂ। ਹਾਂ, ਇੰਨਾ ਤਾਂ ਦੱਸ ਦਿਓ ਗੱਡੀ 'ਚ ਆਏ ਹੋ ਕਿ ਨਹੀਂ ਵਾਈਟ ਗੱਡੀ? ਵੀ ਸਾਰਾ ਜਿਹੜਾ ਸਮਾਨ ਹੈ ਗਾਂਜੇ ਵਾਲਾ ਸੀਲ ਪੈਕ, ਉਹ ਵੀ ਪ੍ਰਾਈਵੇਟ ਬੰਦੇ ਦੇ ਹੈਂਡਓਵਰ ਕੀਤਾ ਹੋਇਆ।
ਹੈਂਡ ਓਵਰ ਨਹੀਂ ਆ ਭਾਜੀ, ਉਹਦੇ ਗੱਡੀ 'ਚ ਹੀ ਪਿਆ ਨਾ ਆਪਣੀ 'ਚ ਉਹ।
ਅੱਛਾ ਜੀ,
ਇਹ ਮੁੰਡਾ ਨਾਲ ਹੀ ਹੈ ਜੀ ਉੱਥੇ।
ਵਾਹ ਜੀ ਵਾਹ, ਇਹ ਤਾਂ ਕਮਾਲ ਹੀ ਹੋ ਗਈ। ਅਸੀਂ ਬਸ ਖਾਕੀ ਵਰਦੀ ਪਾਈ ਹੈ, ਸਾਨੂੰ ਕੋਈ ਪਰਵਾਹ ਨਹੀਂ। ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਪੁਲਿਸ ਮੁਲਾਜ਼ਮਾਂ ਦੀਆਂ ਹਰਕਤਾਂ ਹੀ ਇਹੋ ਬਿਆਨ ਕਰ ਰਹੀਆਂ ਨੇ। ਬਾਕੀ ਗੱਲਾਂ ਛੱਡੋ, ਪਹਿਲਾਂ ਗੱਡੀ ਵੇਖੋ, ਜਿਸ ਦੇ ਨਾ ਅੱਗੇ ਨੰਬਰ ਪਲੇਟ ਹੈ ਤੇ ਨਾ ਹੀ ਪਿਛਲੀ ਨੰਬਰ ਪਲੇਟ ਹੈ। ਪਰ ਇਹ ਗੱਡੀ ਸਾਹਨੇਵਾਲ ਤੋਂ Ludhiana ਸਿਵਲ ਹਸਪਤਾਲ ਆ ਗਈ, ਉਹ ਵੀ ਇੰਨੇ ਨਾਕੇ ਕ੍ਰਾਸ ਕਰਕੇ। ਤੇ ਸਿਰਫ ਇੰਨਾ ਹੀ ਨਹੀਂ, ਉਸ ਗੱਡੀ 'ਚ Gaanja ਵੀ ਪਿਆ ਸੀ। ਹਾਲੇ ਹੈਰਾਨ ਨਾ ਹੋਵੋ, ਅੱਗੇ ਸੁਣੋਗੇ ਤਾਂ ਹੋਰ ਹੈਰਾਨ ਰਹਿ ਜਾਵੋਗੇ। ਜਨਾਬ, ਇਹ ਗੱਡੀ ਸਰਕਾਰੀ ਗੱਡੀ ਨਹੀਂ, ਨਾ ਹੀ ਇਸ ਨੂੰ ਚਲਾਉਣ ਵਾਲਾ ਕੋਈ ਸਰਕਾਰੀ ਮੁਲਾਜ਼ਮ ਹੈ। ਇਹ ਗੱਡੀ ਪੁਲਿਸ ਦੇ ਵੱਲੋਂ ਫੜੀ ਗਈ ਸੀ ਤੇ ਇਸ 'ਚ ਪਿਆ ਗਾਂਜੇ ਦਾ ਬੋਰਾ ਵੀ ਫੜਿਆ ਗਿਆ ਸੀ ਤੇ ਇਸ ਨੂੰ ਚਲਾਉਣ ਵਾਲਾ ਥਾਣੇ ਦੇ ਅੰਦਰ ਟੇਬਲ ਤਿਆਰ ਕਰ ਰਿਹਾ ਇੱਕ Carpenter ਹੈ।
ਜਿਹੜੀ ਗੱਡੀ ਖੜੀ ਹੈ ਪਿੱਛੇ ਤੁਸੀਂ ਲੈ ਕੇ ਆਏ ਹੋ ਇਹ?
ਹਾਂਜੀ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਮੇਰਾ Carpenter ਦਾ।
ਤੇ ਇਹ ਜਿਹੜੀ ਗੱਡੀ ਕਿੱਥੋਂ ਲੈ ਕੇ ਆਂਦੀ ਹੈ?
ਸਾਹਨੇ ਥਾਣੇ ਤੋਂ ਜੀ।
ਅੱਛਾ, ਕੀ ਲੈ ਕੇ ਆਂਦਾ ਇਹਦੇ ਵਿੱਚ?
ਇਹਦਾ ਨਹੀਂ ਮੈਨੂੰ ਜੀ ਇਹਦੇ ਬਾਰੇ ਪਤਾ ਹੈਗਾ।
ਨਹੀਂ, ਤੁਸੀਂ ਨਾਲ ਗੱਡੀ 'ਚ ਕੋਈ ਮੁਲਾਜ਼ਮ ਵੀ ਆਏ ਆ?
ਮੁਲਾਜ਼ਮ ਆਏ ਹੋਏ ਨੇ ਅੰਦਰ ਨੇ, ਪੋਸਟਮਾਰਟਮ ਵਾਸਤੇ ਗਏ ਹੋਏ ਨੇ।
ਅੱਛਾ, ਉਹ ਅੱਛਾ, ਕਿਹੜੇ ਮੁਲਾਜ਼ਮ, ਕੀ ਨਾਮ ਉਹਨਾਂ ਦਾ ਤੁਹਾਡੇ ਨਾਲ ਆਏ ਜਿਹੜੇ?
ਅਰਜਨ ਸਿੰਘ।
ਅੱਛਾ, ਤੇ ਇਹ ਜਿਹੜੀ ਗੱਡੀ ਹੈ ਇਹ ਪ੍ਰਾਈਵੇਟ ਗੱਡੀ ਸਰਕਾਰੀ ਗੱਡੀ ਹੈ?
ਨਹੀਂ, ਪ੍ਰਾਈਵੇਟ ਹੀ ਹੈ ਜੀ।
ਪ੍ਰਾਈਵੇਟ ਹੀ ਹੈ।
ਅੰਦਰ ਖੜੀ ਸੀਗੀ, ਫੜੀ ਫੁੜੀ ਹੋਈ ਹੈ ਜੀ।
ਅੱਛਾ, ਕੇਸ 'ਚ ਫੜੀ ਹੈ ਕਿਸੇ?
ਹਾਂਜੀ।
ਤੇ ਇਹਦੀ ਨਾ ਅੱਗੇ ਨੰਬਰ ਪਲੇਟ ਹੈ ਨਾ ਪਿੱਛੇ ਨੰਬਰ ਪਲੇਟ ਹੈ।
ਉਹ ਕਹਿੰਦੇ ਪਿੱਛੇ ਡਿੱਗ ਪਈ ਸੀ, ਕਹਿੰਦੇ ਘਰੇ ਉੱਥੇ ਥਾਣੇ 'ਚ ਪਈਆਂ ਨੇ।
ਫਿਰ ਜਿਹੜੀ ਤੁਸੀਂ ਦੱਸ ਰਹੇ ਹੋ ਵੀ ਇੱਥੇ ਗੱਡੀ ਲੈ ਕੇ ਆਂਦੀ ਹੈ ਸਮਾਨ ਤੁਹਾਡਾ, ਤੁਸੀਂ ਉੱਥੇ ਮਤਲਬ ਥਾਣੇ ਦੇ ਮੁਲਾਜ਼ਮ ਨਹੀਂ ਹੈਗੇ ਕੁਛ ਨਹੀਂ?
ਨਹੀਂ, ਮੁਲਾਜ਼ਮ ਨਹੀਂ ਹੈਗੇ, ਪ੍ਰਾਈਵੇਟ ਹੀ ਆ ਅਸੀਂ।
ਅੱਛਾ, ਨਹੀਂ ਤੁਸੀਂ ਕੀ ਕੰਮ ਥਾਣੇ ਕੰਮ ਕਰ ਰਹੇ ਹੋ ਕੋਈ?
Carpenter ਦਾ ਕੰਮ ਕਰਦੇ ਅੰਦਰ, ਕੈਬਨ ਬਣਾ ਰਹੇ ਹਾਂ ਅਸੀਂ।
ਅੱਛਾ, ਤੇ ਤੁਹਾਨੂੰ ਭੇਜਤਾ ਗੱਡੀ ਚਲਾ ਕੇ, ਉਹ ਕਿਉਂ ਕਾਰਨ?
ਹਾਂਜੀ ਹਾਂ। ਕਾਰਨ ਹੈ ਨਹੀਂ ਸੀ ਮੁਲਾਜ਼ਮ ਕੋਈ, ਇਹਨੂੰ ਆਉਂਦੀ ਨਹੀਂ ਸੀ ਮੁੰਡੇ ਨੂੰ।
ਅੱਛਾ ਅੱਛਾ, ਤੇ ਵਿੱਚ ਇਹਦੇ ਇੱਕ ਉਹ ਝੋਲਾ ਪਿਆ ਭਰਿਆ ਹੋਇਆ, ਤਾਂ ਕੇਸ ਪ੍ਰਾਪਰਟੀ ਹੈ ਕੋਈ, ਉੱਦਾਂ ਹੀ ਛੱਡ ਕੇ ਚਲਾ ਗਿਆ ਮੁਲਾਜ਼ਮ ਉਹ?
ਹਾਂਜੀ। ਨਹੀਂ, ਉਹ ਮੈਨੂੰ ਬਿਠਾ ਕੇ ਗਿਆ ਹੋਇਆ ਜੀ। ਉਹ ਕਹਿੰਦਾ ਤੁਸੀਂ ਅੰਕਲ ਧਿਆਨ ਰੱਖਿਓ ਵੀ, ਤਾਂ ਹੀ ਤਾਂ ਮੈਂ ਗੱਡੀ ਤੋਂ ਪਰੇ ਨਹੀਂ ਹੋਇਆ ਹੈਗੇ।
ਨਹੀਂ ਤੁਹਾਨੂੰ
ਉਹ ਕਹਿੰਦਾ ਅੰਕਲ ਸਾਡਾ ਵੀ ਮੁਲਾਜ਼ਮ ਹੈ, ਇਹਨੂੰ ਗੱਡੀ ਆਉਂਦੀ ਨਹੀਂ ਹੈਗੀ, ਬਾਕੀ ਸਾਰੇ ਸੀ ਐਮ ਦੀ ਡਿਊਟੀ 'ਤੇ ਲੱਗੇ ਹੋਏ ਨੇ।
ਹੂੰ ਹੂੰ
ਵੇਖੋ ਇੱਕ ਇਹ ਕੇਸ ਥੋੜ੍ਹਾ ਜ਼ਰੂਰੀ ਸੀਗਾ, ਇੱਕ ਇਹ ਜਮਾਲਪੁਰ ਜਾਣਾ ਅਤੇ ਇੱਕ ਇੱਥੇ ਆਏ ਹੋਏ ਨੇ ਪੋਸਟਮਾਰਟਮ ਵਾਸਤੇ, ਕੋਈ ਕਾਗਜ਼ ਪੱਤਰ ਲੈ ਕੇ ਉਹਨਾਂ ਦੇ।
ਹੂੰ ਅੱਛਾ, ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਗੱਡੀ ਫੜੀ ਹੋਈ ਹੈ ਕੇਸ ਦੇ ਵਿੱਚ?
ਉਹਨਾਂ ਨੇ ਮੈਨੂੰ ਆਪ ਹੀ ਦੱਸਿਆ ਸੀਗਾ ਜੀ, ਆਪਣੇ ਉਹ ਜਿਹੜੇ ਮੁਲਾਜ਼ਮ ਨੇ ਜਿਹੜੇ ਨਾਲ ਆਏ ਨੇ ਸਾਡੇ।
ਕਿਹਨਾਂ ਨੇ? ਅੱਛਾ, ਉਹ
ਜਨਾਬ, ਇਹ ਤਾਂ ਧੱਕਾ ਹੈ, ਉਹ ਵੀ ਸ਼ਰੇਆਮ। ਇਸ ਗੱਡੀ 'ਚ ਬੈਠ ਕੇ ਜੋ ਪੁਲਿਸ ਮੁਲਾਜ਼ਮ ਆਇਆ, ਉਹ ਤਾਂ ਪਹਿਲਾਂ ਮੰਨ ਹੀ ਨਹੀਂ ਰਿਹਾ ਸੀ ਕਿ ਉਹ ਇਸ ਗੱਡੀ 'ਚ ਆਇਆ ਹੈ। ਫਿਰ ਜਦੋਂ ਤਸਵੀਰਾਂ ਵਿਖਾਈਆਂ ਤਾਂ ਜਾ ਕੇ ਮੰਨਿਆ। ਫਿਰ ਉਹ ਕਹਿਣ ਲੱਗਾ ਕਿ ਮੈਂ ਤਾਂ ਟ੍ਰੇਨੀ ਆ, ਮੁਨਸ਼ੀ ਸਾਹਿਬ ਨਾਲ ਗੱਲ ਕਰੋ।
ਗੱਡੀ ਲੈ ਕੇ ਆਏ ਹੋ ਜਿਹੜੀ ਵਾਈਟ ਕਲਰ ਦੀ ਬਿਨਾਂ ਨੰਬਰ ਪਲੇਟਾਂ ਵਾਲੀ, ਉਹ ਗੱਡੀ ਪ੍ਰਾਈਵੇਟ ਹੈ ਸਰਕਾਰੀ ਹੈ?
ਨਹੀਂ, ਮੈਂ ਨਹੀਂ ਆਇਆ ਜੀ, ਮੈਂ ਤਾਂ ਚੌਂਕੀ ਵਾਲਿਆਂ ਦੇ ਨਾਲ ਆਇਆ ਬਾਈਕ 'ਤੇ।
ਤੁਸੀਂ ਜਿਹੜੀ ਚਿੱਟੀ ਗੱਡੀ 'ਚ ਨਹੀਂ ਆਏ ਹੋਏ?
ਨਹੀਂ ਨਹੀਂ, ਮੈਂ ਚੌਂਕੀ ਵਾਲਿਆਂ ਨਾਲ ਆਇਆ ਜੀ, ਉਹ ਨਹੀਂ ਮੈਨੂੰ ਪਤਾ ਜੀ, ਮੈਂ ਚੌਂਕੀ ਵਾਲਿਆਂ ਨਾਲ ਆਇਆ ਵਾਂ।
ਉਹ 'ਚ ਕੌਣ ਆਇਆ? ਤੁਸੀਂ ਸਾਹਨੇਵਾਲ ਥਾਣੇ ਤੋਂ ਆਏ ਹੋ ਨਾ?
ਆਹ ਹਾਂਜੀ, ਸਾਹਨੇਵਾਲ ਤੋਂ ਆਇਆ ਮੈਂ, ਚੌਂਕੀ ਲੈ ਚੌਂਕੀ ਤੋਂ ਆਇਆ, ਚੌਂਕੀ ਵਾਲਿਆਂ ਨਾਲ ਆਇਆ ਜੀ ਮੈਂ।
ਸਾਹਨੇਵਾਲ ਥਾਣੇ ਤੋਂ ਆਏ ਹੋ। ਕਿਹੜੀ ਚੌਂਕੀ ਤੋਂ?
ਗਿਆਸਪੁਰਾ ਚੌਂਕੀ ਵਾਲਿਆਂ ਦਾ ਪੋਸਟਮਾਰਟਮ ਸੀਗਾ, ਉਹਨਾਂ ਨੂੰ ਪੁੱਛੋ। ਮੇਰੀ ਗੱਲ ਤਾਂ ਸੁਣ ਲਓ ਤੁਸੀਂ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ ਮਾੜੀ ਜੀ।
ਕੇਸ ਪ੍ਰਾਪਰਟੀ ਦਾ ਸਮਾਨ। ਜੀ ਜੀ ਜੀ, ਮੈਂ ਸੁਣ ਰਿਹਾ, ਤੁਹਾਡੀ ਸੁਣ ਰਿਹਾ।
ਮੈਂ ਅੰਡਰ ਟ੍ਰੇਨਿੰਗ ਹੈ ਜੀ, ਮੈਨੂੰ ਕੁਛ ਨਹੀਂ ਪਤਾ, ਮੈਂ ਅੰਡਰ ਟ੍ਰੇਨਿੰਗ ਹੈ ਜੀ, ਮੈਂ ਤਾਂ ਹਜੇ ਮਹੀਨਾ ਵੀ ਨਹੀਂ ਹੋਇਆ ਟ੍ਰੇਨਿੰਗ ਕਰਕੇ ਆਇਆ ਨੂੰ। ਮੈਨੂੰ ਤਾਂ ਥਾਣੇ ਵਾਲਿਆਂ ਨੇ ਭੇਜਿਆ ਜੀ, ਦੇਖੋ ਵਿਸਰਾ ਲੈਣ ਆਏ ਸੀਗੇ।
ਤੁਸੀਂ ਗੱਡੀ 'ਚ ਆਏ ਹੋ? ਬਸ ਹਾਂ, ਇੰਨਾ ਤਾਂ ਦੱਸ ਦਿਓ, ਗੱਡੀ 'ਚ ਆਏ ਹੋ ਕਿ ਨਹੀਂ ਵਾਈਟ ਗੱਡੀ?
ਹਾਂਜੀ ਹਾਂਜੀ, ਥਾਣੇ ਵਾਲਿਆਂ ਨਾਲ ਗੱਲ ਕਰਨਾ, ਉਹਨਾਂ ਨੂੰ ਪਤਾ ਜੀ, ਮੈਨੂੰ ਕੁਛ ਨਹੀਂ ਪਤਾ।
ਹਾਂ, ਬਸ ਇਹੀ ਚੀਜ਼ ਤੁਹਾਨੂੰ ਪੁੱਛਣੀ ਚਾਹ ਰਹੇ ਹਾਂ। ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਜਿੰਨਾ ਨਾਲ ਕਰਾਣੀ ਚਾਹੁੰਦੇ ਹੋ ਕਰਾਓ ਗੱਲ।
ਹਾਂਜੀ ਭਾਜੀ।
ਹਾਂ, ਕੌਣ ਬੋਲ ਰਹੇ ਜੀ?
ਮੈਂ ਮੁਨਸ਼ੀ ਬੋਲਦਾ ਜੀ ਸਾਹਨੇਵਾਲ ਤੋਂ।
ਅ, ਮੁੰਸ਼ੀ ਜੀ, ਕੀ ਗੁੱਡ ਨੇਮ ਤੁਹਾਡਾ?
ਅਮਨਦੀਪ ਜੀ।
ਸੌਰੀ?
ਅਮਨਦੀਪ ਜੀ।
ਅਮਨ ਜੀ, ਮੈਂ ਵਿਨੇ ਦੂਆ ਬੋਲ ਰਿਹਾ PTC News ਚੈਨਲ ਤੋਂ ਜੀ।
ਹਾਂਜੀ ਭਾਜੀ, ਹਾਂਜੀ।
ਇਹ ਬਾਈ ਜੀ ਇੱਕ ਗੱਡੀ ਚ ਆਏ ਨੇ, ਜਿਹੜੀ ਵਾਈਟ ਕਲਰ ਦੀ ਗੱਡੀ ਹੈ, ਉਹ ਪ੍ਰਾਈਵੇਟ ਹੈ ਸਰਕਾਰੀ ਹੈ?
ਨਹੀਂ ਨਹੀਂ, ਉਹ ਅਸਲ 'ਚ ਹੈ ਪ੍ਰਾਈਵੇਟ ਆ। ਉਹਦੀਆਂ ਜਿਹੜੀ ਉਹ ਮੁੰਡਾ ਭੇਜਿਆ ਸੀ ਨਾ ਨਾਲ, ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਜੀ।
ਜੀ। ਅੱਛਾ ਜੀ, ਇਹ ਪ੍ਰਾਈਵੇਟ ਗੱਡੀ ਹੈ, ਨਾਲੇ ਇਹ ਕਿਤੇ ਕਿਤੇ ਕੇਸ 'ਚ ਫੜੀ ਹੋਈ ਹੈ ਗੱਡੀ ਇਹ ਆਪਣੀ?
ਪ੍ਰਾਈਵੇਟ ਗੱਡੀ ਹੈ। ਨਹੀਂ ਨਹੀਂ, ਕੇਸ ਤਾਂ ਕੋਈ ਨਹੀਂ। ਅਸਲ 'ਚ ਭਾਜੀ ਪਤਾ ਕੀ ਸੀਗਾ, ਜਿਹੜਾ ਇਹਨੇ ਸਮਾਨ ਲੈਣ ਆਇਆ ਨਾ ਸਿਵਲ ਹਸਪੀਟਲ ਤੋਂ, ਉਹਦੇ ਵਿੱਚ ਉਹ ਹੈਗੇ ਵਿਸਰੇ, ਜਿਵੇਂ ਆਪਾਂ ਕੋਈ ਡੈੱਡ ਬੋਡੀ ਦਾ ਹੁੰਦਾ ਵਾ।
ਜੀ ਜੀ ਜੀ।
ਉਹ ਬਾਰਿਸ਼ ਅਜੇ ਸਵੇਰੇ ਨਹੀਂ ਹੋ ਰਹੀ ਸੀ, ਜੇ ਉਹ ਭੇਜੇ ਜਾਂਦੇ ਤਾਂ ਉਹ ਖਰਾਬ ਹੋ ਜਾਣੇ ਸੀਗੇ ਜੀ।
ਨਹੀਂ, ਮੈਂ ਬਿਲਕੁਲ ਐਗਰੀ ਹਾਂ, ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਮੈਂ ਤੁਹਾਨੂੰ ਗਲਤ ਨਹੀਂ ਕਹਿ ਰਿਹਾ ਬ੍ਰਦਰ। ਮੈਂ ਤਾਂ ਇਹ ਪੁੱਛਣਾ ਚਾਹ ਰਿਹਾ ਕਿ ਆਪਾਂ ਜਿਹੜੀ ਕੇਸ ਪ੍ਰਾਪਰਟੀ ਹੈ ਉਹ ਪਰਸਨਲੀ ਯੂਜ਼ ਕਰ ਸਕਦੇ ਹਾਂ ਉੱਦਾਂ ਕਿ ਨਹੀਂ?
ਜੀ ਭਾਜੀ, ਕੇਸ ਪ੍ਰਾਪਰਟੀ ਨਹੀਂ ਹੈਗੀ ਉਹ।
ਅੱਛਾ, ਨਹੀਂ ਹੈਗੀ। ਤੇ ਇਹਦਾ ਨੰਬਰ ਵੈਸੇ ਕੀ ਹੈਗਾ ਗੱਡੀ ਦਾ, ਤੁਹਾਨੂੰ ਪਤਾ?
ਨੰਬਰ ਭਾਜੀ ਦੀ ਨੰਬਰ ਪਲੇਟ ਨਾ ਦੋਨੇ ਗਿਰ ਗਈਆਂ ਸੀਗੀਆਂ, ਪਈਆਂ ਪਈਆਂ ਮੇਰੇ ਕੋਲ ਹੀ ਨੇ, ਉਹ ਲਵਾ ਲਵਾਉਣੀਆਂ ਸੀਗੀਆਂ।
ਅੱਛਾ ਅੱਛਾ ਅੱਛਾ
ਅੱਜ ਅਸਲ 'ਚ ਗੱਡੀ ਭੇਜਣੀ ਨਹੀਂ ਸੀਗੀ, ਸਿਰਫ ਬਾਰਿਸ਼ ਕਰਕੇ ਸਾਨੂੰ ਭੇਜਣੀ ਪਈ, ਕਿਉਂਕਿ ਮੇਰੇ ਕੋਲ ਛੋਟੀ ਗੱਡੀ ਆ, ਉਹ ਬੰਦ ਹੋ ਜਾਂਦੀ ਹੈ।
ਜੀ ਜੀ ਜੀ।
ਪਹਿਲਾਂ ਉੱਥੇ ਢੋਲੇ ਚੌਂਕ ਦੋ ਵਾਰੀ ਬੰਦ ਹੋ ਗਈ ਸੀ।
ਓਕੇ ਓਕੇ ਓਕੇ
ਮੈਂ ਕਿਹਾ ਇਹਨਾਂ ਨੂੰ ਪ੍ਰੋਬਲਮ ਆਊਗੀ, ਤਾਂ ਕਰਕੇ ਭੇਜਤੀ ਜੀ, ਹੋਰ ਕੋਈ ਚੱਕਰ ਨਹੀਂ ਭਾਜੀ।
ਓਕੇ। ਤੇ ਬ੍ਰਦਰ ਉਹਦੇ ਵਿੱਚ ਇੱਕ ਹੋਰ ਚੀਜ਼, ਇੱਕ ਉੱਥੇ ਉਹਦੇ ਚੋਂ ਗਾਂਜੇ ਦਾ ਭਰਿਆ ਹੋਇਆ ਸੀਲਡ ਪੈਕ ਪਿਆ ਹੋਇਆ ਵਾ ਸਮਾਨ ਜਿਹੜਾ, ਉਹ ਵੀ ਕੋਈ ਕੇਸ ਪ੍ਰਾਪਰਟੀ ਹੈ, ਉਹ ਕੀ ਚੀਜ਼ ਹੈਗੀ ਹੈ?
ਉਹ ਭਾਜੀ ਜਮ ਉਹ ਜਮ੍ਹਾਂ ਕਰਾਉਣਾ ਜੀ ਸੈਂਟਰਲਾਈਜ਼ ਮਾਲਖਾਨੇ ਜਮਾਲਪੁਰ।
ਅੱਛਾ, ਜਮ੍ਹਾਂ ਕਰਵਾਉਣਾ ਮਾਲਖਾਨੇ 'ਚ। ਤੇ ਉਹ ਉਹ ਜਿਹੜਾ ਆਪਾਂ ਬੰਦਾ ਆਇਆ ਨਾਲ ਗੱਡੀ ਚਲਾ ਕੇ, ਇੱਕ Carpenter ਜਿਹੜਾ ਬੰਦਾ ਚਲਾ ਰਿਹਾ ਗੱਡੀ, ਤੇ ਮੁਲਾਜ਼ਮ ਤੁਹਾਡੇ ਉਹ ਗੱਡੀ Carpenter ਦੇ ਹਵਾਲੇ ਕਰਕੇ ਆਪਣਾ ਕੰਮ ਕਰ ਰਹੇ ਆ ਔਰ ਗੱਡੀ ਦੇ ਵਿੱਚ ਸਮਾਨ ਵੀ ਉਹਦੇ ਹਵਾਲੇ ਕੀਤਾ ਹੋਇਆ ਵਾ, ਇੱਦਾਂ ਕਰ ਸਕਦੇ ਆ ਉਹਨਾਂ ਨੂੰ ਕੇਸ ਪ੍ਰਾਪਰਟੀ ਕਿਸੇ ਪ੍ਰਾਈਵੇਟ ਬੰਦੇ ਦੇ ਹੈਂਡਓਵਰ?
ਹਾਂਜੀ ਹਾਂ ਭਾਜੀ, ਉਹ ਇਹ ਇੱਥੇ ਸਿਵਲ 'ਚ ਨਾਲ ਹੀ ਤਾਂ ਗਿਆ ਨਾ, ਇਹਨਾਂ ਦੇ ਅੰਦਰੋਂ ਕੰਮ ਕਰਵਾ ਕੇ ਇਹਨਾਂ ਨੇ ਨਾਲ ਜਾ ਕੇ ਉੱਥੇ ਜਮ੍ਹਾਂ ਕਰਵਾਉਣਾ ਸੀਗਾ ਜੀ।
ਹਾਂਜੀ, ਨਹੀਂ ਨਹੀਂ।
ਸਾਹਨੇਵਾਲ ਥਾਣੇ ਤੋਂ ਆਏ ਇਹ ਪੁਲਿਸ ਮੁਲਾਜ਼ਮ ਇੱਥੇ ਹੀ ਨਹੀਂ ਰੁਕੇ। ਜਦੋਂ PTC News ਨੇ ਕੈਮਰੇ 'ਚ ਤਸਵੀਰਾਂ ਕੈਦ ਕੀਤੀਆਂ ਤਾਂ ਉਸ ਤੋਂ ਬਾਅਦ ਇਹ ਮੁਲਾਜ਼ਮ ਸਾਹਿਬ ਨੇ ਗੱਡੀ ਬਦਲ ਲਈ ਤੇ ਫੜੀ ਹੋਈ ਉਹ ਗੱਡੀ ਅਤੇ Gaanja ਉਸੇ Carpenter ਨਾਲ ਵਾਪਸ ਭੇਜ ਦਿੱਤਾ।
ਗੱਡੀ ਵਾਲਾ ਕਿੱਥੇ ਗਿਆ ਜਿਹੜਾ ਸੀਗਾ ਲੈ ਕੇ ਆਇਆ ਸੀ ਵਾਈਟ ਵਾਲੀ ਗੱਡੀ ਬਿਨਾਂ ਨੰਬਰ ਪਲੇਟਾਂ ਵਾਲੀ? ਅਰਜਨ ਜੀ, ਜਿਹੜੀ ਗੱਡੀ ਤੋਂ ਤੁਸੀਂ ਆਏ ਸੀਗੇ,
ਹਾਂਜੀ, ਮੈਂ ਤਾਂ ਆਇਆ ਨਹੀਂ, ਮੈਂ ਤੁਹਾਨੂੰ ਦੱਸਿਆ ਮੈਂ ਚੌਂਕੀ ਵਾਲਿਆਂ ਨਾਲ ਆਇਆ ਸੀ ਜੀ। ਆਹ ਦੇਖੋ, ਮੈਂ ਲੈਣ ਆਈ, ਵਿਸਰੇ ਮਿਲੇ ਨਹੀਂ ਮੇਰੇ। ਸਾਰਾ ਗੱਲ ਕਰੋ ਜੀ ਦੁਬਾਰਾ ਇਹਨਾਂ ਨਾਲ, ਫੇਰ ਪੁੱਛੇ ਨਾ ਗੱਡੀ ਆ ਵੀ ਕਰ ਲਓ ਗੱਲ।
ਆਪਣੀ ਗੱਲ ਦੱਸ ਦਿਓ। ਹਾਂ, ਕੌਣ ਬੋਲ ਰਹੇ ਸਰ?
ਐਸ ਗੁਰਮੀਤ।
ਹਾਂ ਗੁਰਮੀਤ ਜੀ, ਮੈਂ ਵਿਨੇ ਦੂਆ ਬੋਲ ਰਿਹਾ PTC News ਚੈਨਲ ਤੋਂ।
ਜੀ ਬੋਲੋ।
ਇਹ ਜਿਹੜੀ ਗੱਡੀ 'ਚ ਆਏ ਸੀਗੇ ਇਹ ਸਮਾਨ ਲੈ ਕੇ, ਜਿਹੜੀ ਉਹ ਕੋਈ ਕੇਸ ਪ੍ਰਾਪਰਟੀ ਸੀ ਗੱਡੀ ਉਹ ਵਾਈਟ?
ਨਹੀਂ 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 ਨਹੀਂ।
ਨਹੀਂ, ਉਹ ਜਿਹੜਾ ਬੰਦਾ ਲੈ ਕੇ ਆਇਆ ਸੀ Carpenter, ਉਹ ਦੱਸਦਾ ਸੀ, ਕਹਿੰਦਾ ਵੀ ਕੇਸ ਪ੍ਰਾਪਰਟੀ 'ਚ ਨੰਬਰ ਪਲੇਟਾਂ ਵੀ ਹੈ ਨਹੀਂ ਸੀਗੀਆਂ ਉਹਦੀਆਂ।
ਉਹ ਤਾਂ ਵਿਚਾਰਾ ਪ੍ਰਾਈਵੇਟ ਬੰਦਾ, ਉਹ ਤਾਂ ਮਿਸਤਰੀ, ਸਾਡੇ ਥਾਣੇ ਲੱਕੜ ਦਾ ਕੰਮ ਚੱਲਦਾ। ਜੀ।
ਉਹ ਹੁਣ ਜਦੋਂ ਇਹ ਗੱਡੀ ਆਈ ਹੈ ਇੱਥੇ, ਨਾਲ ਇਹ ਆਏ ਸੀਗੇ ਮੁਲਾਜ਼ਮ ਜਿਹੜੇ ਆਪਣੇ, ਉਸ ਗੱਡੀ ਦੇ ਵਿੱਚ ਇੱਕ ਬੋਰਾ ਸੀਗਾ ਜਿਹੜਾ ਭਰਿਆ ਹੋਇਆ ਗਾਂਜੇ ਦਾ।
ਹਾਂਜੀ। ਜਮ੍ਹਾਂ ਕਰਾਉਣ ਚੱਲੇ, ਜਮ੍ਹਾਂ ਸੈਂਟਰਲ ਮਾਲਕ ਨੇ ਜਮਾਲਪੁਰ ਜਮ੍ਹਾਂ ਕਰਾਉਣਾ ਜੀ ਉਹ ਜਮ੍ਹਾਂ ਜੀ।
ਮੈਂ ਮੰਨ ਗਿਆ, ਮੈਂ ਉਹੀ ਪੁੱਛਣਾ ਚਾਹ ਰਿਹਾ ਬਾਈ ਜੀ, ਉਹ ਪ੍ਰਾਈਵੇਟ ਗੱਡੀ ਦੇ ਵਿੱਚ ਜਿਹੜਾ ਬੰਦਾ Carpenter ਤੁਸੀਂ ਭੇਜਿਆ, ਉਹੀ ਲੈ ਕੇ ਚਲਾ ਗਿਆ Gaanja, ਉਹ ਲਿਜਾ ਸਕਦਾ ਇੱਦਾਂ ਸਮਾਨ ਉਹ ਗਾਂਜੇ ਦਾ?
ਉਹ ਉਹ ਭਾਈ ਜੀ, ਉਹ ਥੋੜੀ ਲੈ ਕੇ ਜਾਊਗਾ ਜੀ।
ਤੇ ਉਸੇ ਗੱਡੀ 'ਚ ਸੀ ਉਹ, ਗੱਡੀ ਲੈ ਕੇ ਉਹ ਨਿਕਲ ਕੇ, ਸਾਡੇ ਕੋਲ ਸ਼ੋਟ ਹੈਗੇ ਆ।
ਸਾਡਾ ਹੌਲ
ਜਿਹੜਾ ਬੰਦਾ ਤੁਸੀਂ ਥਾਣੇ ਭੇਜਿਆ, ਸਾਡੇ ਕੋਲ ਉਹਦੇ ਵਿਜ਼ੂਅਲ ਹੈਗੇ ਆ ਜੀ, ਉਹੀ ਉਹ ਬੰਦਾ ਗੱਡੀ 'ਚ ਲੈ ਕੇ ਗਿਆ ਹੈ।
ਉਹ ਭਾਜੀ ਉਹ ਜੀ ਸਾਡਾ ਕਰਮਚਾਰੀ, ਉਹ ਮੁਲਾਜ਼ਮ ਆ ਗਿਆ ਸਾਡਾ, ਉਹ ਥਾਣੇ ਕੰਮ ਕਰਦਾ ਜੀ।
ਅੱਛਾ, ਥਾਣੇ ਕੰਮ ਕਰਦਾ ਮੁਲਾਜ਼ਮ ਆ ਤੁਹਾਡਾ?
ਥਾਣੇ ਕੰਮ ਕਰਦਾ, ਹਾਂਜੀ ਹਾਂ, ਉਹ ਲੱਕੜ ਦਾ ਮਿਸਤਰੀ ਕੰਮ।
ਪਰ ਉਹਨੇ ਉਹਨੇ ਸਾਨੂੰ ਇੰਟਰਵਿਊ ਦਿੱਤੀ ਹੈ ਕਿ ਮੈਂ ਉੱਥੇ ਬਣਾ ਰਿਹਾ, ਲੱਕੜ ਦਾ ਕੰਮ ਕਰ ਰਿਹਾ, ਮੈਂ Carpenter ਹਾਂ।
ਉਹ ਉਹੀ ਭਾਜੀ, ਇੱਕ ਸਾਡੇ ਥਾਣੇ ਦੀ ਬਿਲਡਿੰਗ ਬਿਲਕੀ ਹੋਈ ਹੈ ਨਾ, ਉਹ ਉੱਥੇ ਐਂਟੀ ਗੈਂਗਸਟਰ ਟੀਮ ਆ ਰਹੀ ਆ, ਤੇ ਇਸ ਕਰਕੇ ਉਹ ਸਾਡਾ ਥਾਣੇ ਦੇ ਉੱਥੇ ਹੀ ਰਹਿੰਦਾ, ਵਿੱਚੇ ਕਰਦਾ ਜੀ ਕੰਮ।
ਜੀ। ਅੱਛਾ ਜੀ। ਮੈਂ ਸਿਰਫ ਇਹੀ ਤਾਂ ਹੀ ਤੁਹਾਨੂੰ ਪੁੱਛਿਆ ਗੁਰਮੀਤ ਜੀ, ਬਈ ਉਹ ਲਿਜਾ ਸਕਦਾ, ਮਤਲਬ ਹੈਗੀ ਆ ਰਾਈਟ ਬਈ ਉਹ ਲਿਜਾ ਸਕਦਾ ਸਮਾਨ?
ਉਹ ਭਾਜੀ ਹਾਂਜੀ ਲਿਆ ਸਕਦੇ, ਇਹਨਾਂ ਨੇ ਸੈਂਟਰ ਮਾਰਕੀਟ ਜਮ੍ਹਾਂ ਕਰਾਉਣਾ, ਮੁੰਡਾ ਨਾਲ ਹੀ ਜਾਊਗਾ ਉਹ ਤੇ ਸੈਂਟਰ।
ਅੱਛਾ, ਚਲੋ ਠੀਕ ਹੈ ਗੁਰਮੀਤ ਜੀ, ਸ਼ੁਕਰੀਆ।
ਓਕੇ ਓਕੇ ਭਾਜੀ, ਓਕੇ।
ਸੋ ਦੱਸ ਦਈਏ ਕਿ ਇਹ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਮੁਲਾਜ਼ਮ ਨੇ ਥਾਣਾ ਸਾਹਨੇਵਾਲ ਦੇ, ਜਿਹੜੇ ਇੱਕ ਵਾਈਟ ਕਲਰ ਦੀ ਜਿਹੜੀ ਗੱਡੀ ਹੈ ਜਿਹੜੀ ਇੱਥੇ ਲੈ ਕੇ ਆਇਆ ਗਿਆ ਸੀ, ਇਹਦੇ ਵਿੱਚ ਇੱਕ ਦੱਸਿਆ ਗਿਆ ਸੀ ਕਿ ਪ੍ਰਾਈਵੇਟ ਬੰਦਾ ਜਿਹੜਾ ਥਾਣੇ ਦੇ ਵਿੱਚ ਕੰਮ ਕਰ ਰਿਹਾ ਸੀ Carpenter ਦਾ, ਉਹਨੂੰ ਗੱਡੀ ਦੇ ਨਾਲ ਇੱਕ ਮੁਲਾਜ਼ਮ ਜਿਹੜਾ ਸੀ ਉਹ ਦੇ ਕੇ ਭੇਜਿਆ ਗਿਆ ਸਿਵਲ ਹਸਪਤਾਲ ਲੁਧਿਆਣੇ ਕਿ ਇੱਥੇ ਉਹਨਾਂ ਨੇ ਕੁਝ ਕੰਮ ਕਰਨਾ, ਔਰ ਉਸੇ ਗੱਡੀ ਦੇ ਵਿੱਚ ਪੂਰਾ ਭਰਿਆ ਹੋਇਆ ਗਾਂਜੇ ਦਾ ਇੱਕ ਬੋਰਾ ਸੀਗਾ ਜਿਹਦੇ ਤੇ ਬਕਾਇਦਾ ਲਿਖਿਆ ਹੋਇਆ ਸੀ ਕੇਸ ਪ੍ਰਾਪਰਟੀ ਹੈ, ਔਰ ਜਿਹੜੀ ਗੱਡੀ ਹੈ ਉਹ ਵੀ ਕੇਸ ਪ੍ਰਾਪਰਟੀ ਹੈ, ਕਿਸੇ ਕੇਸ 'ਚ ਫੜੀ ਹੋਈ ਹੈ, ਜੋ ਚੀਜ਼ ਦੱਸੀ ਗਈ। ਤੇ ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਕੈਮਰੇ ਦੇ ਵਿੱਚ ਰਿਕਾਰਡ ਹੋਈਆਂ ਨੇ ਤੇ ਇਸ ਤੋਂ ਬਾਅਦ ਜਿਹੜਾ ਮੁਲਾਜ਼ਮ ਸੀ, ਪ੍ਰਾਈਵੇਟ ਬੰਦਾ ਜਿਹੜਾ ਸੀ, ਉਹ ਜਿਹੜੀ ਬਿਨਾਂ ਨੰਬਰ ਪਲੇਟ ਵਾਲੀ ਗੱਡੀ ਲੈ ਕੇ ਇੱਥੋਂ ਦੀ ਨਿਕਲ ਗਿਆ, ਵਿੱਚੇ ਹੀ ਨਾਲ ਜਿਹੜਾ Gaanja ਜਮ੍ਹਾਂ ਹੋਣਾ ਜਮਾਲਖਾਨੇ ਉਹ ਵੀ ਲੈ ਗਿਆ। ਔਰ ਦੂਜੇ ਪਾਸੇ ਜਿਹੜਾ ਮੁਲਾਜ਼ਮ ਨਾਲ ਸੀ, ਉਹ ਮੁਲਾਜ਼ਮ ਹੁਣ ਇਸ ਦੂਸਰੇ ਕਿਸੇ ਸ਼ਖਸ ਨੂੰ ਬੁਲਾ ਕੇ ਉਹਨਾਂ ਦੇ ਨਾਲ ਆਪਣੀ ਪ੍ਰਾਈਵੇਟ ਗੱਡੀ 'ਚ ਗਿਆ ਵਾ। ਸਾਹਨੇਵਾਲ ਤੋਂ Ludhiana ਸਿਵਲ ਹਸਪਤਾਲ ਦਾ ਘੱਟੋ ਘੱਟ ਬਾਰਾਂ ਤੋਂ ਤੇਰਾਂ ਨਾਕੇ ਨੇ, ਪਰ ਬਿਨਾਂ ਨੰਬਰ ਪਲੇਟ ਦੇ ਪ੍ਰਾਈਵੇਟ ਇੱਕ Carpenter ਉਸ ਗੱਡੀ ਨੂੰ ਲਿਆ ਰਿਹਾ, ਵਿੱਚ ਗਾਂਜੇ ਦਾ ਪੂਰਾ ਭਰਿਆ ਹੋਇਆ ਕੇਸ ਪ੍ਰਾਪਰਟੀ ਦਾ ਸਮਾਨ ਪਿਆ ਵਾ, ਪਰ ਇਸ ਦੇ ਬਾਵਜੂਦ ਕਿਸੇ ਨੇ ਉਸ ਗੱਡੀ ਨੂੰ ਰੋਕਣਾ ਤਾਂ ਦੂਰ, ਚੈੱਕ ਕਰਨ ਦੀ ਵੀ ਜ਼ਰੂਰਤ ਨਹੀਂ ਸਮਝੀ। ਸੋ ਹੁਣ ਇਸ ਮਾਮਲੇ ਦੇ ਵਿੱਚ ਕੀ ਅੱਗੇ ਕਾਰਵਾਈ ਹੁੰਦੀ ਹੈ, ਵੱਡੇ ਜਿਹੜੇ ਅਫਸਰ ਨੇ, ਜਿਹੜੇ ਜ਼ਿੰਮੇਦਾਰ ਅਫਸਰ ਨੇ, ਉਹ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਰਨਗੇ, ਇਹ ਆਉਣ ਵਾਲਾ ਟਾਈਮ ਦੱਸੇਗਾ। ਕੈਮਰਾਮੈਨ ਦਿਲਪ੍ਰੀਤ ਦੇ ਨਾਲ ਵਿਨੇ ਦੂਆ, PTC News, Ludhiana.